ਕਿਤੇ ਅਗਲਾ ਸ਼ਿਕਾਰ ਤੁਸੀਂ ਤਾਂ ਨਹੀਂ? ਦੇਖੋ ਕਿਵੇਂ ਇਸ ਸ਼ਖਸ ਨੇ ਭਰਾ ਬਣ ਕੇ ਕਰ ਦਿੱਤਾ ਵੱਡਾ ਕਾਰਾ। Live Punjabi Tv ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਹੀਨਾ ਕਨੋਜੀਆ। ਇੱਕ ਬੇਹੱਦ ਹੀ ਹੈਰਾਨੀਜਨਕ ਮਾਮਲੇ ਦੇ ਨਾਲ ਤੁਹਾਨੂੰ ਮੁਖਾਤਿਬ ਕਰਾਉਣ ਜਾ ਰਹੇ ਹਾਂ, ਜਿਸ ਨੂੰ ਵੇਖ ਕੇ, ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਪਰੇਸ਼ਾਨ ਜ਼ਰੂਰ ਹੋਵੋਗੇ। ਦਰਅਸਲ ਇਹ ਮਾਮਲਾ ਜਿਹੜਾ ਤਰਨਤਾਰਨ ਤੋਂ ਸਾਹਮਣੇ ਆਇਆ। ਤਰਨਤਾਰਨ ਦੇ ਪਿੰਡ ਸੂਰਵਿੰਡ ਦਾ ਇਹ ਮਾਮਲਾ ਹੈ, ਜਿੱਥੇ ਅਣਪਛਾਤੇ ਵੱਲੋਂ ਭਰਾ ਬਣ ਕੇ ਵੱਡਾ ਕਾਰਾ ਕੀਤਾ ਗਿਆ ਹੈ। ਦਰਅਸਲ ਵਿਦੇਸ਼ ਤੋਂ ਇੱਕ ਪਰਿਵਾਰ ਨੂੰ ਫੋਨ ਆਉਂਦਾ ਹੈ ਤੇ ਇਸ ਫੋਨ ਦੇ ਉੱਤੇ ਕਿਹਾ ਜਾਂਦਾ ਹੈ ਕਿ ਉਹਨਾਂ ਦਾ ਭਰਾ ਬਹੁਤ ਜ਼ਿਆਦਾ ਬਿਮਾਰ ਹੈ, ਹਸਪਤਾਲ ਦੇ ਵਿੱਚ ਦਾਖਲ ਹੈ, ਇਸ ਕਰਕੇ ਪੈਸਿਆਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਤੇ ਉਹਨਾਂ ਦੇ ਖਾਤੇ ਦੇ ਵਿੱਚ ਸਾਢੇ ਛੇ ਲੱਖ ਰੁਪਏ ਪਾ ਦਿੱਤੇ ਜਾਣ, ਬਹੁਤ ਜ਼ਿਆਦਾ ਜ਼ਰੂਰਤ ਹੈ। ਇੱਕ ਫੋਨ ਕਾਲ ਜਿਹੜੀ ਹੈ ਉਹ ਵਿਦੇਸ਼ੀ ਨੰਬਰ ਤੋਂ ਆਉਂਦੀ ਹੈ। ਪਰਿਵਾਰ ਬੇਹੱਦ ਹੀ ਚਿੰਤਾ ਦੇ ਵਿੱਚ ਹੁੰਦਾ ਹੈ ਅਤੇ ਫਿਰ ਉਹਨਾਂ ਦੇ ਵੱਲੋਂ ਇਸ ਖਾਤੇ ਦੇ ਨੰਬਰ ਦੇ ਵਿੱਚ ਸਾਢੇ ਛੇ ਲੱਖ ਰੁਪਏ ਪਾ ਦਿੱਤੇ ਜਾਂਦੇ ਨੇ। ਪਰਿਵਾਰ ਸੋਚਦਾ ਹੈ ਕਿ ਸਾਡੇ ਭਰਾ ਦੀ ਜਾਨ ਬਚ ਜਾਵੇਗੀ। ਇਸ ਨੂੰ ਸੋਚਦਿਆਂ ਹੀ ਪਰਿਵਾਰ ਦੇ ਵੱਲੋਂ ਖਾਤੇ ਦੇ ਵਿੱਚ ਸਾਢੇ ਛੇ ਲੱਖ ਰੁਪਏ ਪਾ ਦਿੱਤੇ ਜਾਂਦੇ ਨੇ ਤੇ ਪਰਿਵਾਰ ਠੱਗੀ ਦਾ ਸ਼ਿਕਾਰ ਹੋ ਜਾਂਦਾ ਹੈ। ਪਰ ਕੁਝ ਦਿਨ ਬਾਅਦ ਹੀ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਉਹਨਾਂ ਦੇ ਨਾਲ ਠੱਗੀ ਹੋਈ ਹੈ ਅਤੇ ਉਹਨਾਂ ਦੇ ਭਰਾ ਨੇ ਉਹਨਾਂ ਦੇ ਕੋਲੋਂ ਪੈਸੇ ਨਹੀਂ ਮੰਗਵਾਏ ਸੀ। ਤਾਂ ਦੱਸ ਦਈਏ ਕਿ ਇਹ ਮਾਮਲਾ ਤਰਨਤਾਰਨ ਤੋਂ ਸਾਹਮਣੇ ਆਇਆ ਹੈ। ਤਰਨਤਾਰਨ ਦਾ ਇੱਕ ਪਰਿਵਾਰ ਠੱਗੀ ਦਾ ਸ਼ਿਕਾਰ ਹੋਇਆ ਹੈ। ਕਿਤੇ ਤੁਸੀਂ ਵੀ ਅਜਿਹੀ ਠੱਗੀ ਦਾ ਸ਼ਿਕਾਰ ਨਾ ਹੋ ਜਾਇਓ, ਤਾਂ ਇਸ ਵੀਡੀਓ ਨੂੰ ਆਪਣੇ ਕਰੀਬੀਆਂ ਦੇ ਨਾਲ ਵੀ ਸ਼ੇਅਰ ਜ਼ਰੂਰ ਕਰਨਾ, ਤਾਂ ਜੋ ਉਹ ਵੀ ਸੁਚੇਤ ਹੋ ਜਾਣ ਤੇ ਅਜਿਹੀਆਂ ਜਿਹੜੇ ਫੋਨ ਨੰਬਰ ਤੋਂ ਕਾਲਸ ਆਉਂਦੀਆਂ ਨੇ ਉਹਨਾਂ ਨੂੰ ਨਾ ਉਠਾਇਆ ਜਾਵੇ ਅਤੇ ਠੱਗੀ ਤੋਂ ਬਚਿਆ ਜਾ ਸਕੇ। ਤਾਂ ਕੀ ਕੁਝ ਬਿਆਨ ਇਸ ਪੂਰੇ ਮਾਮਲੇ ਦੇ ਵਿੱਚ ਸਾਹਮਣੇ ਆਏ ਨੇ, ਤੁਹਾਨੂੰ ਸੁਣਾਉਂਦੇ ਹਾਂ।
ਕੀ ਨਾਮ ਵੀਰ ਜੀ ਤੁਹਾਡਾ ਤੇ ਕਿਹੜਾ ਪਿੰਡ ਆ?
ਸੂਰਵਿੰਡ ਭਾਜੀ ਪਿੰਡ ਆ ਸਾਹਿਬ ਸਿੰਘ।
ਅੱਛਾ ਜੀ, ਤੇ ਆ ਜਿਹੜੀ ਤੁਹਾਡੇ ਨਾਲ ਬੈਂਕ ਫਰਾਡ ਹੋਇਆ ਵਾ, ਕਿੰਨੇ ਪੈਸਿਆਂ ਦਾ ਹੋਇਆ ਵਾ ਟੋਟਲ?
ਹਾਂਜੀ, ਸਾਢੇ ਛੇ ਲੱਖ ਦਾ ਵੀਰ ਜੀ।
ਸਾਢੇ ਛੇ ਲੱਖ ਰੁਪਈਏ ਦਾ।
ਹਾਂਜੀ।
ਇਹ ਕਿਸ ਤਰ੍ਹਾਂ ਹੋਇਆ, ਕੀ ਗੱਲ ਬਣੀ?
ਇਹ ਅੱਠ ਵਜੇ ਫੋਨ ਆਇਆ ਸਾਨੂੰ, ਨੌ ਤਰੀਕ ਨੌ ਤਰੀਕ ਨੂੰ ਆਇਆ ਜੀ।
ਕਿੰਨੀ ਤਰੀਕ ਨੂੰ? ਨੌ ਫਰਵਰੀ ਨੂੰ?
ਹਾਂ, ਨੌ ਫਰਵਰੀ ਨੂੰ ਆਇਆ ਅਤੇ ਘਰ ਦੀ ਨੇ ਚੁੱਕਿਆ, ਅਮਰਜੀਤ ਕੌਰ ਨੇ।
ਅੱਛਾ। ਅੱਛਾ।
ਤੜਕੇ ਰੋਟੀਆਂ ਪਕਾਉਣ ਡਈ, ਮੈਂ ਥੱਲੇ ਡੰਗਰ।
ਅੱਛਾ।
ਉਹ ਮੁੜ ਕੇ ਕਹਿੰਦੀ ਮਾਮੇ ਦਾ ਫੋਨ ਆਉਣ ਡਿਆ, ਗੁੱਡੀ ਕਹਿੰਦੀ ਆ। ਘਰ ਦੀ ਨੇ ਗੱਲ ਕੀਤੀ ਆ, ਕਹਿੰਦਾ ਭੈਣ ਸਤਿ ਸ੍ਰੀ ਅਕਾਲ। ਕਹਿੰਦੀ ਸਤਿ ਸ੍ਰੀ ਅਕਾਲ। ਕਹਿੰਦੀ ਪਛਾਣ ਲਿਆ? ਹਾਂ। ਕਹਿੰਦੀ ਜਸਬੀਰ ਹੀ ਆ ਤੂੰ ਤੇ ਮਾਸੀ ਦਾ ਮੁੰਡਾ ਹੋਰ ਕੌਣ ਆ? ਹਾਂ ਭੈਣ ਮੈਂ ਉਹੀ ਆ। ਮੁੜ ਕੇ ਕਹਿੰਦਾ ਹੋਰ ਬਾਲ ਬੱਚਿਆਂ ਦਾ ਕੀ ਹਾਲ ਆ?
ਬਾਲ ਬੱਚਾ ਗੁੱਡੀ ਦਾ ਪੁੱਛਿਆ, ਮੁੰਡਾ ਬਾਰਾਂ ਕਰਕੇ ਇਸ ਤਰ੍ਹਾਂ ਨਾ ਫੜ ਫੁੜ ਕੇ ਆਉਣਾ, ਫੜ ਤੜ ਕੇ ਕਢਾਇਆ।
ਤੇ ਇਹ ਜਸਵੀਰ ਕੋਈ ਤੁਹਾਡਾ ਹੈਗਾ ਵਾ ਕੋਈ ਰਿਸ਼ਤੇਦਾਰ ਕੋਈ?
ਹਾਂਜੀ, ਮਾਸੀ ਦਾ ਮੁੰਡਾ ਹੈ, you ਯੂ ਐਸ ਏ ਆ, ਅਮਰੀਕਾ ਹੀ ਆ।
ਕਿੱਥੇ, ਕਿਹੜੀ ਜਗ੍ਹਾ? ਅੱਛਾ ਜੀ, ਫੇਰ ਕੀ ਕਹਿੰਦਾ?
ਕਹਿੰਦਾ ਭੈਣ ਮੈਂ ਜਸਬੀਰ ਹੀ ਹਾਂ, ਭੈਣ ਮੈਨੂੰ ਨਾ ਅੱਜ ਮਜਬੂਰੀ ਪੈ ਗਈ ਆ ਅਤੇ ਪਹਿਲਾਂ ਅਕਾਊਂਟ ਨੰਬਰ ਲੈ ਲਏ ਸਾਡੇ। ਅਕਾਊਂਟ ਨੰਬਰ ਲੈ ਕੇ ਸਾਰਾ ਕੁਛ ਲੈ ਕੇ ਅਤੇ ਮੁੜ ਕੇ ਕਹਿੰਦਾ ਮੈਂ ਪੈਸੇ ਪਾਉਣ ਲੱਗਾ ਭੈਣ ਤੁਹਾਨੂੰ, ਅਗਾਂਹ ਸਾਡੇ ਘਰੇ ਨਾ ਕੋਈ ਗੱਲ ਕਰਿਓ ਕਿਸੇ ਕੋਲ, ਰਿਸ਼ਤੇਦਾਰ ਆਂਢ ਗੁਆਂਢ ਕਿਸੇ ਕੋਲ, ਆਪਣੇ 'ਚ ਹੀ ਗੱਲ ਰਹਿਣੀ ਆ। ਇਹ ਕਹਿੰਦੀ ਠੀਕ ਆ। ਮੈਨੂੰ ਕਹਿੰਦਾ ਮੁੜ ਕੇ ਪੈਸੇ ਕਢਾ ਲਿਓ ਬਾਅਦ 'ਚ। ਮੁੜ ਕੇ ਦੂਸਰੇ ਕਹਿੰਦਾ ਮੈਨੂੰ ਸਾਢੇ ਛੇ ਲੱਖ ਰੁਪਈਆ ਅੱਜ ਭੈਣ ਗਿਆਰਾਂ ਬਾਰਾਂ ਵਜੇ ਤੱਕ ਪਾਓ। ਸਾਢੇ ਤਿੰਨ ਲੱਖ ਰੁਪਈਆ ਅਸੀਂ ਪਾਇਆ ਮੁੜ ਕੇ ਉੱਥੋਂ ਭਨੇਵੇਂ ਤੋਂ, ਮੈਂ ਫਿਰੋਜ਼ਪੁਰੋਂ ਫੜ ਕੇ ਕਿਸੇ ਤੋਂ।
ਇਹ ਕਿੰਨੀ ਤਰੀਕ ਨੂੰ ਪਾਇਆ ਤੁਸੀਂ ਸਾਢੇ ਤਿੰਨ ਲੱਖ?
ਇਹ ਨੌ ਤਰੀਕ ਨੂੰ ਪਾਇਆ।
ਨੌ ਫਰਵਰੀ ਨੂੰ।
ਹਾਂ, ਨੌ ਨੂੰ ਪਾਇਆ ਮੁੜ ਕੇ ਅਤੇ ਬਾਰਾਂ ਵਜੇ, ਬਾਕੀ ਬਾਰਾਂ ਤਰੀਕ ਨੂੰ ਫੇਰ ਪਾਇਆ। ਸਾਨੂੰ ਕਿਸੇ ਦੀ ਰਾਏ ਨਹੀਂ ਲੈ।
ਬਾਰਾਂ ਤਰੀਕ ਨੂੰ ਕਿੰਨੇ ਪੈਸੇ ਪਾਏ ਫਿਰ?
ਤਿੰਨ ਸਾਢੇ ਤਿੰਨ ਤਿੰਨ ਲੱਖ ਰੁਪਈਆ ਅਸੀਂ ਪਾਇਆ।
ਉਸੇ ਅਕਾਊਂਟ 'ਚ ਹੀ ਪਾਏ ਤੁਸੀਂ ਫਿਰ?
ਹਾਂ, ਉਸੇ ਅਕਾਊਂਟ 'ਚ ਹੀ ਫੇਰ ਪਾਇਆ।
ਕੋਲੋਂ ਨਗਦ ਪੈਸੇ ਦੇ ਕੇ ਤੁਸੀਂ ਪਵਾਏ?
ਹਾਂ।
ਕਿਹੜੀ ਬੈਂਕ 'ਚੋਂ ਪਵਾਏ ਇੱਥੋਂ?
ਇਹ ਕੱਚਾ ਪੱਕੇ ਵਾਲੀ ਚੋਂ, ਠੇਕਾ ਸਿੱਧ ਦਿਆਲਪੁਰ ਬੈਂਕ।
ਅੱਛਾ।
ਲੱਖ ਇਹ 'ਚੋਂ ਪਾਇਆ ਜੀ।
ਹੂੰ ਹੂੰ।
ਹਾਂਜੀ।
ਤੇ ਹੋਰ ਕਿੰਨੇ ਪਾਏ ਵੀ ਅਗਲੀ ਅ, ਬਾ-
ਸਾਢੇ ਤਿੰਨ ਉਹ ਤੋਂ ਪਵਾ ਤਾ, ਤਿੰਨ ਇੱਥੋਂ ਪੈ ਗਿਆ, ਸਾਢੇ ਛੇ ਲੱਖ ਰੁਪਈਆ ਪਿਆ।
ਸਾਡੇ ਫਿਰ ਅ, ਉਸ ਤੋਂ ਬਾਅਦ ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ ਠੱਗੀ ਸਾਡੇ ਨਾਲ ਵੱਜ ਗਈ ਆ?
ਸਾਨੂੰ ਫਿਰ ਇਹਦੀ ਭੈਣ ਉੱਥੇ ਫੋਨ ਫਾਨ ਆਉਂਦਾ, ਸਾਨੂੰ ਚਿਰ ਦਾ ਫੋਨ ਲਾਇਆ ਉਹਨੇ, ਕਹਿੰਦੀ ਵੀ ਨੰਬਰ ਚੈੱਕ ਕਰ ਲਈਏ। ਨੰਬਰ ਚੈੱਕ ਕੀਤਾ ਅਤੇ ਕਹਿੰਦੀ ਉਹ ਜਸਬੀਰ ਨਹੀਂ ਗਾ, ਭੈਣੇ ਠੱਗੀ ਖਾ ਬੈਠੀ ਤੂੰ। ਅਸੀਂ ਤਾਂ ਉੱਥੇ ਮੁੜ ਕੇ ਉੱਥੇ ਡਿੱਗ ਪਈ ਘਰ ਦੀ ਨਾਲ ਹੀ।
ਤੇ ਇਸ ਸੰਬੰਧੀ ਤੁਸੀਂ ਕੀ ਸ਼ਿਕਾਇਤ ਦਰਜ ਕਰਵਾਈ ਹੈ, ਕਿੱਥੇ ਕਰਵਾਈ ਹੈ?
ਹਾਂਜੀ ਸਰ, ਪਹਿਲਾਂ ਕੱਚੇ ਥਾਣਾ ਕੱਚੇ ਪੱਕੇ ਥਾਣੇ ਕਰਾਈ ਆ, ਉਹ ਕਹਿੰਦੇ ਸਾਡੇ ਨਹੀਂ ਅਖਤਿਆਰ ਹੈਗਾ, ਅਤੇ ਮੁੜ ਕੇ ਤਰਨ ਤਾਰਨ ਉੱਥੇ ਕਰਵਾਈ ਐਸ ਐਸ ਪੀ ਦੇ। ਮੁੜ ਕੇ ਉੱਥੋਂ ਸਾਈਨ ਸੂਨ ਕਰਵਾ ਕੇ, ਕਚਹਿਰੀ 'ਚੋਂ ਟਾਈਮ ਕਰਾ ਕੇ, ਦਰਖਾਸਤ ਮੁੜ ਕੇ ਉੱਥੇ ਦਿੱਤੀ ਸਾਈਬਰ ਸਾਈਬਰ ਸੈੱਲ ਵਾਲਿਆਂ ਨੂੰ।
ਕੀ? ਅੱਛਾ, ਕੀ ਕੀ ਮੰਗ ਕਰਦੇ ਜੀ ਹੁਣ ਤੁਸੀਂ?
ਅਸੀਂ ਮੰਗ ਕਰਦੇ ਹਾਂ ਸਾਡਾ ਥੋੜ੍ਹਾ ਬਹੁਤਾ ਮਸਲਾ ਹੱਲ ਹੋ ਜੇ, ਜੇ ਮਾਤੜ ਬੰਦੇ ਹਾਂ ਜ਼ਮੀਨ।
ਕਿੰਨੀ ਤੁਹਾਡੇ ਕੋਲ ਜ਼ਮੀਨ, ਖੇਤੀਬਾੜੀ ਕਿੰਨੀ ਆ? ਕੀ ਨਾਮ ਭੈਣ ਜੀ ਤੁਹਾਡਾ?
ਅਮਰਜੀਤ ਭਾਜੀ।
ਤੇ ਤੁਹਾਡੇ ਨਾਲ ਠੱਗੀ ਜਿਹੜੀ ਹੋਈ ਆ, ਕਿਸ ਤਰ੍ਹਾਂ ਹੋਈ ਆ?
ਭਾਜੀ, ਮਾਸੀ ਦਾ ਮੁੰਡਾ ਫੋਨ ਆਇਆ ਨੌ ਤਰੀਕ ਨੂੰ ਅੱਠ ਵਜੇ, ਆਂਦਾ ਦੂਜਾ ਫੋਨ ਆਇਆ, ਕਹਿੰਦਾ ਭੈਣ ਸਤਿ ਸ੍ਰੀ ਅਕਾਲ।
ਚੀਕੂ ਮੜੀ।
ਮੈਂ ਕਿਹਾ ਸਤਿ ਸ੍ਰੀ ਅਕਾਲ। ਆਂਦਾ ਸਿਆਣਿਆ। ਮੈਂ ਕਿਹਾ ਜਸਬੀਰ ਆ? ਆਂਦਾ ਹਾਂ, ਮੈਂ ਜਸਬੀਰ ਹੀ ਹਾਂ। ਅਤੇ ਗੱਲਾਂ ਬਾਤਾਂ ਕਰਦਾ ਰਿਹਾ। ਮੇਰਾ ਵੀਰ ਉੱਥੇ ਅਮਰੀਕਾ, ਉਹਦਾ ਉਹਨੇ ਪੁੱਛਿਆ ਨਾਂ, ਉਹਦੇ ਸੁੱਖ ਸਾਂਦ ਪੁੱਛੀ। ਮੈਂ ਇੱਕ ਮੇਰੇ ਮਾਸੀ ਨਾਲ ਮਾਸੀ ਦੀ ਪੋਤਰੀ ਗਈ ਆ ਮੇਰੇ ਵੀਰ ਨਾਲ, ਅਤੇ ਉਹਦਾ ਪੁੱਛਿਆ, ਆਂਦਾ ਠੀਕ ਠਾਕ ਸਾਰੇ। ਪੁੱਛ ਕੇ ਅਤੇ ਮੁੜ ਕੇ ਆਂਦਾ ਤੁਹਾਡੇ ਕੋਲ ਮੈਨੂੰ ਇੱਕ ਕੰਮ ਆ, ਅਤੇ ਮੈਂ ਕਿਹਾ ਦੱਸ। ਅਤੇ ਆਂਦਾ ਮੈਨੂੰ ਆਪਦੇ ਅਕਾਊਂਟ ਨੰਬਰ ਦਿਓ, ਮੈਂ ਪੈਸੇ ਪਾਉਣ ਲੱਗਾ। ਅਤੇ ਪਾ ਕੇ ਅਤੇ ਸਾਨੂੰ ਝੂਠੀ ਫੋਟੋ ਖਿੱਚ ਕੇ ਪਾ ਤੀ ਆ ਵੀ ਤੁਹਾਡੇ ਖਾਤੇ 'ਚ ਮੈਂ ਪੈਸੇ ਪਾ ਤੇ ਅਤੇ ਤੁਹਾਡੇ ਚੌਵੀਆਂ ਘੰਟਿਆਂ 'ਚ ਆਉਣਗੇ। ਅਤੇ ਸਾਡੇ
ਤੇ ਤੁਸੀਂ ਉਹ ਬੈਂਕ ਚੈੱਕ ਨਾ ਕਰਵਾਏ ਵੀ ਸਾਡੇ ਖਾਤੇ 'ਚ ਮ, ਬੈਂਕ 'ਚ ਪੈਸੇ ਆਏ ਵੀ ਆ ਜਾਂ ਨਹੀਂ ਆਏ?
ਨਹੀਂ ਵੀਰ ਜੀ, ਉਹਨਾਂ ਨੇ ਚੌਵੀਆਂ ਘੰਟਿਆਂ ਤੋਂ ਬਾਅਦ ਕਿਹਾ ਸੀ ਆਉਣੇ ਆ।
ਅੱਛਾ ਜੀ।
ਸਾਨੂੰ ਜਿਸ ਤਰ੍ਹਾਂ ਬੈਂਕ 'ਚੋਂ ਫੋਨ ਵੀ ਆਇਆ ਵੀ ਜਿੱਥੋਂ ਉਹਨੇ ਪਾਏ ਹੋਣ, ਚਾਹੇ ਉਹਨੇ ਪਾ ਕੇ ਉਦੋਂ ਕਢਾ ਲਏ, ਸਾਨੂੰ ਕੀ ਪਤਾ ਵੀ ਕੀ ਸਾਡੇ ਨਾਲ ਬਣਿਆ। ਅਸੀਂ ਇਹੋ ਜਿਹੇ ਵੇਰਵੇ ਜਾਣਦੇ। ਅਤੇ ਕਹਿੰਦਾ ਵਾ ਵੀ ਦੂਜਾ ਇਹ ਤੁਹਾਡੇ ਚੌਵੀਆਂ ਘੰਟੇ 'ਚ ਆਉਣਗੇ ਅਤੇ ਮੇਰੇ ਏਜੰਟ ਦਾ ਕੋਈ ਬੰਦਾ ਵਾ ਅਤੇ ਉਹਦੀ ਨਾ ਹਾਲਤ ਬੜੀ ਸੀਰੀਅਸ ਆ ਅਤੇ ਉਹਦਾ ਆਪਰੇਸ਼ਨ ਹੋਣਾ ਅਤੇ ਉਹਨਾਂ
ਨਹੀਂ, ਇਹ ਪੈਸੇ ਤੁਹਾਨੂੰ ਪਾ ਕੇ ਤੇ ਉਦੋਂ ਉਹ- ਉਹ- ਉਸੇ ਦਿਨ ਹੀ ਫਿਰ ਨਹੀਂ, ਤੇ ਉਹ ਤੁਹਾਨੂੰ ਕਿੰਨੇ ਚਿਰ ਬਾਅਦ ਪੈਸੇ ਪਵਾਉਣ, ਆਪਣੇ ਖਾਤੇ 'ਚ ਪਵਾਉਣ ਵਾਸਤੇ ਕਿੰਨੇ ਚਿਰ ਬਾਅਦ ਫਿਰ ਉਹਨਾਂ ਕਿਹਾ?
ਝੂਠੀ ਫੋਟੋ ਖਿੱਚ ਕੇ, ਹਾਂਜੀ, ਉਦੋਂ ਹੀ ਪਵਾਤੀ ਸਾਨੂੰ। ਅਤੇ ਆਪ ਘੰਟਾ ਕੁ ਬਾਅਦ ਉਹਨਾਂ ਕਹਿ ਤਾ ਵੀ ਤੁਹਾਡੇ ਖਾਤੇ 'ਚ ਪੈਸੇ ਪਾ ਦੇ ਅਤੇ ਚੌਵੀਆਂ ਘੰਟਿਆਂ ਤੋਂ ਬਾਅਦ ਆਉਂਦੇ ਹਾਂ ਅਤੇ ਮੈਨੂੰ ਜ਼ਰੂਰੀ ਲੋੜ, ਮੇਰਾ ਨਾ ਮੈਂ ਤੁਹਾਨੂੰ ਕਦੀ ਵਗਾਰ ਨਹੀਂ ਪਾਈ, ਮੇਰਾ ਟਾਈਮ ਸਾਰੋ।
ਉਦੋਂ ਘੰਟੇ ਬਾਅਦ ਸਾਨੂੰ ਮੈਨੂੰ ਹੁਣ
ਅਤੇ ਅਸੀਂ ਸਾਢੇ ਤਿੰਨ ਨਨਾਣ ਮੇਰੀ ਉੱਥੋਂ ਫਿਰੋਜ਼ਪੁਰ ਉਹ ਤੋਂ ਪਵਾ ਤੇ ਆ। ਦੋ ਲੱਖ ਅਸੀਂ ਅਗਲੇ ਦਿਨ ਫੜ ਕੇ ਲਿਆਂਦਾ ਮੱਦਰਾਂ ਤੋਂ, ਉਹ ਗਿਆਰਾਂ ਤਰੀਕ ਨੂੰ ਪਾਏ ਆ ਅਤੇ ਲੱਖ ਰੁਪਈਆ ਅਸੀਂ ਬਾਰਾਂ ਤਰੀਕ ਨੂੰ ਪਾਇਆ ਵਾ। ਅਤੇ ਸਾਨੂੰ ਨਹੀਂ ਪਤਾ ਵੀ ਇਹ ਠੱਗ, ਸਾਨੂੰ ਬਾਰਾਂ ਤਰੀਕ ਨੂੰ ਪਤਾ ਬਾਅਦ 'ਚ ਪਤਾ ਲੱਗਾ ਜਦੋਂ ਮੈਂ ਆਪਦੀ ਭੈਣ ਨੂੰ ਰਿਕਾਰਡਿੰਗ ਪਾਈ ਆ ਵੀ ਆਹ ਜਸਬੀਰ ਦਾ ਫੋਨ ਆ ਅਤੇ ਇਸ ਤਰ੍ਹਾਂ ਉਹ ਪੈਸੇ ਸਾਡੇ ਤੋਂ ਪਵਾਈ ਜਾਣ ਡਿਆ, ਅਸੀਂ ਤਾਂ ਕੋਈ ਰਿਸ਼ਤੇਦਾਰ ਵੀ ਨਹੀਂ ਛੱਡਿਆ।
ਲੋਹੜੀ ਵਾਲੇ ਦਿਨ ਪਤਾ ਲੱਗਾ।
ਅਤੇ ਉਹਦੇ ਜਿਹੜੇ ਉਹਨੇ ਪੈਸੇ ਪਾਏ ਉਹ ਸਾਡੇ ਖਾਤੇ 'ਚ ਆਏ ਨਹੀਂ ਆ। ਅਤੇ ਉਹਨੇ ਮੈਨੂੰ ਕਿਹਾ ਵੀ ਇਹ ਜਸਬੀਰ ਨਹੀਂ ਆ। ਅਤੇ ਜਦੋਂ ਉਹਨੇ ਕਿਹਾ ਇਹ ਜਸਬੀਰ ਨਹੀਂ ਆ ਅਤੇ ਮੇਰੇ 'ਤੇ
ਇਹ ਕਿੱਥੋਂ ਦੀ ਹੈ ਬੈਂਕ ਜਿਹੜੀ ਇਹ, ਤੁਹਾਨੂੰ ਪਤਾ ਲੱਗਾ ਵੀ ਕਿਹੜੀ ਜਗ੍ਹਾ ਦੀ ਬੈਂਕ ਹੈ, ਕਿਹੜੇ ਅਕਾਊਂਟ 'ਚ ਪਏ?
ਯੂਪੀ ਦਾ ਹੀ ਕਰਤਾ ਹੁੰਦਾ, ਯੂਪੀ ਦਾ, ਯੂਪੀ ਦਾ ਹੋਰ ਕਿਹੜਾ ਆਂਦੇ ਸੀ
ਕੀ ਕੀ ਮੰਗ ਕਰਦੇ ਜੀ ਸਰਕਾਰ ਕੋਲੋਂ, ਪ੍ਰਸ਼ਾਸਨ ਕੋਲੋਂ ਤੁਸੀਂ?
ਅਸੀਂ ਤਾਂ ਇਹੋ ਹੀ ਆਉਂਦੇ ਹਾਂ ਵੀ ਉਹਨਾਂ ਚੋਰਾਂ ਨੂੰ ਫੜਿਆ ਜਾਵੇ, ਜੇ ਸਰਕਾਰ ਚਾਹਵੇ ਤਾਂ ਕੀ ਨਹੀਂ ਕਰ ਸਕਦੀ, ਅਤੇ ਸਾਨੂੰ ਇਨਸਾਫ ਮਿਲੇ।
ਹੋਰ ਗਾਂਹ ਕਿਸੇ ਨਾਲ ਨਾ
ਵੀ ਅਸੀਂ ਰਿਸ਼ਤੇਦਾਰਾਂ ਤੋਂ ਫੜ ਫੜ ਕੇ ਪਾਏ ਘੜੀ ਘੜੀ ਦੇ ਬੁਲਾ ਤੇ, ਅਤੇ ਸਾਡੇ ਸਿਰ 'ਤੇ ਅੱਗੇ ਬੜਾ ਕਰਜ਼ਾ।
ਹਾਂਜੀ, ਕੀ ਮੰਗ ਕਰਦੇ ਜੀ ਫਿਰ ਤੁਸੀਂ?
ਕੰਮ ਕੰਮ ਵੀ ਕਰਦਾ।
ਅਸੀਂ ਮੰਗ ਕਰਦੇ ਹਾਂ ਵੀ ਜਿਹੜੇ ਵੱਡੇ ਲੋਕਾਂ ਦੀਆਂ ਮੁਸ਼ਕਲਾਂ ਹੁੰਦੀਆਂ ਉਹਨਾਂ ਦਾ ਹੱਲ ਹੋ ਜਾਂਦਾ ਵਾ ਅਤੇ ਸਾਡੀ ਦਾ ਵੀ ਹੱਲ ਹੋਣਾ ਚਾਹੀਦਾ, ਜੇ ਮੰਤਰੀਆਂ ਨਾਲ ਠੱਗੀਆਂ ਵੱਜਦੀਆਂ।
Live Punjabi Tv ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਹਾਂ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi Tv ਨੂੰ I P T V ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ ਚੌਵੀ ਘੰਟੇ ਵੇਖ ਸਕਦੇ ਹੋ।